ਬਹੁਤ ਸੋਹਣਾ ਲੱਗ ਰਿਹਾ ਇਹ ਵੀ ਗ੍ਰੀਨ ਸੋਫਾ। ਸਿੰਗਲ ਸੋਫਾ ਹੀ ਲੈਣਾ ਆਪਾਂ ਆਫਿਸ ਵਾਸਤੇ। ਕਿਹੜਾ ਚੰਗਾ ਲੱਗ ਰਿਹਾ ਦੱਸੋ ਫਟਾਫਟ। ਮੈਂ ਤਾਂ ਬਲੈਕ ਵੀ ਅੱਛਾ ਲੱਗ ਰਿਹਾ, ਇਹ ਬਹੁਤ ਸੋਹਣਾ ਹੈ, ਕੋਈ ਡਿਜ਼ਾਈਨ ਇਹਦਾ ਬਹੁਤ ਪਿਆਰਾ ਲੱਗਿਆ ਮੈਨੂੰ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ
ਬਹੁਤ ਵਧੀਆ ਹੋ ਗਏ, ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ।
ਅੱਜ ਆਪਣੇ ਜਿਹੜਾ ਉਧਰ ਮਹਿਫਿਲ ਵਾਸਤੇ ਗੱਦੇ ਵਿਛਾਏ ਨੇ, ਉੱਥੋਂ ਵਾਸਤੇ ਕੱਪੜੇ ਕੁਪੜੇ ਖਰੀਦੇ ਆ, ਜਿਹੜੀ ਦਰੀਆਂ ਦੁਰੀਆਂ ਉੱਪਰ ਵਿਛਾਵਾਂਗੇ। ਪਲੱਸ ਉਸ ਦਿਨ ਜਦੋਂ ਅਸੀਂ ਆਏ ਸੀ ਨਾ ਘੁੰਮਣ ਵਾਸਤੇ, ਚੰਡੀਗੜ੍ਹ ਆਏ ਹੋਏ ਸੀ ਬੇਸਿਕਲੀ, ਉਸ ਦਿਨ ਜਦੋਂ ਲੈਣ ਆਏ ਸੀ ਉਸ ਟਾਈਮ ਕੀ ਹੋਇਆ ਸੀ, ਕਿਰਨ ਆਪਣਾ ਫੋਨ ਭੁੱਲ ਆਏ ਸੀ ਸਿੰਧੀ ਸਵੀਟਸ ਵਿੱਚ। ਮੈਂ ਤੇ ਕਿਰਨ ਮੈਮ ਨੇ ਬਹੁਤ ਡਾਂਟਿਆ ਸੀ ਵੀ ਐਵੇਂ ਤੁਸੀਂ ਹਰ ਥਾਂ ਤੇ ਬਹੁਤ ਬਹੁਤ ਵਾਰੀ ਫੋਨ ਭੁੱਲਿਆ। ਅੱਜ ਇਹ ਕਿਰਨ ਨੂੰ ਅਸੀਂ ਕਿਹਾ ਵੀ ਬੈਗ ਵਿੱਚ ਪਾ ਕੇ ਰੱਖਿਆ ਕਰੋ, ਅੱਜ ਬੈਗ ਹੀ ਭੁੱਲ ਆਏ। ਔਖਾ ਬਈ, ਚਲੋ ਚੱਲੀਏ। ਪਹਿਲਾਂ ਕਿਰਨ ਦੀ ਗੱਲ ਦੱਸ ਰਿਹਾ ਸੀ, ਕਿਰਨ ਆਪਣਾ ਬੈਗ ਭੁੱਲ ਆਇਆ ਸੀ, ਹੁਣ ਇਹਨਾਂ ਨੇ ਬੈਗ ਗੱਡੀ 'ਚ ਹੀ ਰੱਖਤਾ ਹੈ। ਹਾਂਜੀ, ਗੱਡੀ 'ਚ ਰੱਖਤਾ ਹੈ। ਇਹਨੂੰ ਦੇਖੋ ਇਹ ਕਿੰਨੀ ਖੁਸ਼ ਹੈ।
ਇਹ ਬੜੀ ਖੁਸ਼ ਹੁੰਦੀ ਹੈ, ਐਕਸਾਈਟਡ ਰਹਿੰਦੀ ਹਰ ਟਾਈਮ ਤੇ ਵੀ ਮੈਂ ਬਾਹਰ ਆਈ ਹਾਂ।
ਆਹੋ, ਆਪਾਂ ਹੁਣ ਦੇਖ ਰਹੇ ਹਾਂ ਜੀ ਸੋਫੇ ਆਫਿਸ ਵਾਸਤੇ, ਆਫਿਸ ਟਾਈਪ ਸੋਫਾ ਦੇਖੀਏ। ਪੁਰਾਣੇ ਨਾ ਜੱਚ ਨਹੀਂ ਰਹੇ, ਗੱਲ ਨਹੀਂ ਬਣ ਰਹੀ ਪੁਰਾਣਿਆਂ ਨਾਲ। ਆਪਾਂ ਆ ਗਏ ਜੀ ਬਾਹਰ ਦੁਕਾਨ ਤੋਂ। ਦੁਕਾਨ ਵਾਲਾ ਬੰਦੇ ਨਾ ਮਤਲਬ ਉਹ ਨਹੀਂ ਕਰ ਰਿਹਾ ਸੀ, ਮਤਲਬ ਟਰਕਾ ਜਿਹਾ ਰਿਹਾ ਸੀ। ਕਹਿੰਦਾ ਸਲੀਪ ਵੈਲ ਦੀ ਗੱਦੀ ਲਾਈ ਹੋਈ ਹੈ ਸੋਫੇ ਦੇ ਵਿੱਚ, ਲੇਕਿਨ ਇਹਦੀ ਗਾਰੰਟੀ 6 ਮਹੀਨੇ ਦੀ ਹੈ, ਜਦ ਕਿ ਸਲੀਪ ਵੈਲ ਦੀ 5 ਸਾਲ ਦੀ ਗਾਰੰਟੀ ਹੁੰਦੀ ਹੈ। ਤੇ ਗਾਰੰਟੀ ਕੁਝ ਦੇ ਨਹੀਂ ਰਿਹਾ ਸੀ ਵੀ ਗੱਦਾ ਬਹਿ ਗਿਆ ਫਿਰ ਫਾਇਦਾ ਕੀ ਉਹਦਾ, ਹਨਾ। ਅਸੀਂ ਕੁਝ ਦਰੀਆਂ ਖਰੀਦੀਆਂ ਨੇ ਗੱਦਿਆਂ ਦੇ ਵਿਛਾਉਣ ਵਾਸਤੇ, ਤੇ ਕੁਝ ਕਿਰਨ ਨੂੰ ਆਪਣਾ ਵੀ ਦਾਅ ਲਾ ਲਿਆ, ਬੈੱਡ ਸ਼ੀਟਾਂ ਖਰੀਦ ਲਿਆਂਦੀਆਂ। ਇਹ ਕੋਈ ਗੱਲ ਨਹੀਂ ਹੁੰਦੀ। ਤੇ ਕੁਝ ਸਰਾਣੇ ਸਰੂਣੇ ਖਰੀਦੇ।
ਐਵੇਂ ਗੱਲ ਨਹੀਂ ਹੁੰਦੀ।
ਅੱਛਾ, ਮੈਂ ਸੱਚ ਕੰਪਿਊਟਰ ਸਕਰੀਨ ਖਰੀਦੀ ਇੱਕ, ਬਹੁਤ ਸੋਹਣੀ ਹੈ, ਕਲਰਫੁਲ ਜੀ। ਮੈਂ ਸੋਹਣਾ ਲੱਗੇ ਨਾ ਆਫਿਸ ਵਿੱਚ ਪਿਆ। ਸਿੰਪਲ ਜੀ ਤਾਂ ਵਾਧੂ ਮਿਲ ਜਾਂਦੀ, ਮੈਂ ਥੋੜੀ ਸੋਹਣੀ ਜੀ ਲਿੱਤੀ ਹੈ। ਤੇ ਹੁਣ ਆਪਾਂ ਸੋਫਾ ਲੈ ਲਈਏ ਉੱਥੋਂ ਹੀ ਜਿੱਥੋਂ ਆਪਾਂ ਚੇਅਰਾਂ ਤੇ ਟੇਬਲਸ ਲਿੱਤੇ ਸੀ, ਉੱਥੋਂ ਹੀ ਲੈਣੇ ਆ, ਸਾਨੂੰ ਉੱਥੋਂ ਹੀ ਲੋਟ ਆਣਾ ਕਿ ਨਹੀਂ?
ਸਹੀ ਗੱਲ ਆ, ਮੈਨੂੰ ਵੀ ਲੱਗ ਰਿਹਾ। ਚਲਿਏ ਅੱਜ,
ਰੋਲਾ ਨਹੀਂ ਪਾਣਾ ਪੁੱਤ, ਹੈਂ।
ਚਲਿਏ ਚਲਿਏ।
ਇੱਧਰ ਦੇਖੀਏ, ਇੱਥੋਂ ਹੀ ਲਿੱਤੇ ਸੀ ਆਪਾਂ ਟੇਬਲ ਤੇ ਕੁਰਸੀਆਂ। ਤੇ ਹੁਣ ਆਪਾਂ ਦੇਖ ਲਈਏ ਸੋਫਾ। ਸੋਫੇ ਪਏ ਨੇ ਇੱਧਰ। ਆ ਗ੍ਰੀਨ ਸੋਫਾ ਵੀ ਮੈਨੂੰ ਬਹੁਤ ਸੋਹਣਾ ਲੱਗ ਰਿਹਾ, ਬਾਕੀ ਦੇਖਦੇ ਆ। ਬਹੁਤ ਸੋਹਣਾ ਲੱਗ ਰਿਹਾ ਵੀ ਗ੍ਰੀਨ ਸੋਫਾ। ਸਿੰਗਲ ਸੋਫਾ ਹੀ ਲੈਣਾ ਆਪਾਂ ਆਫਿਸ ਵਾਸਤੇ, 3 ਸੀਟਰ ਘੱਟੋ ਘੱਟ। ਇੱਧਰ ਆ ਕੇ ਦੇਖੋ, ਅੰਦਰ ਬੈਠ ਕੇ ਦੇਖੋ। ਉਹ ਦੇਖੋ, ਉਹ ਹੈ ਹੀ ਨਹੀਂ ਅੰਦਰ, ਰੱਖਦਾ ਹੋਣਾ ਕਿੱਧਰ ਇਹਨਾਂ ਬਲੈਕ ਜਿਹਾ।
ਜਿਹੜਾ ਉਦੋਂ ਵੇਖਿਆ ਸੀ ਉਹ ਕਿੱਥੇ ਆ?
ਆ ਵੀ ਅੱਛਾ ਵੈਸੇ, ਵਾਈਟ ਜਿਹਾ
ਮੈਨੂੰ ਲੱਗਦਾ ਉਹ ਆ ਬਲੈਕ ਉਹ ਵਾਲਾ ਬਹੁਤ।
ਪਿਆ।
ਹਾਂ।
ਮੈਂ ਇੱਧਰ ਹੀ ਆਇਆ, ਖੜ ਜਾਓ। ਕਿਹੜਾ ਚੰਗਾ ਲੱਗ ਰਿਹਾ ਦੱਸੋ ਫਟਾਫਟ। ਮੈਂ ਤਾਂ ਬਲੈਕ ਵੀ ਅੱਛਾ ਲੱਗ ਰਿਹਾ, ਇਹ ਬਹੁਤ ਸੋਹਣਾ ਹੈ, ਕੋਈ ਡਿਜ਼ਾਈਨ ਇਹਦਾ ਬਹੁਤ ਪਿਆਰਾ ਲੱਗਿਆ ਮੈਨੂੰ। ਇਹ ਕਿਤਨੇ ਕਾ ਭਈਆ ਇਹ ਬਲੈਕ?
ये वाला?
ਹਾਂ,
ये ब्लैक पड़ेगा आपको जी 12,500।
500 ਰੁਪਏ ਰੇਟ बढ़ ਗਿਆ ਹੈ ਇਸਕਾ।
ਉਸ ਦਿਨ 12 ਦੱਸਿਆ ਸੀ ਇਹਦਾ ਹੀ। और जिस पे मैं बैठा हूँ, ये वाला जिस पे बैठा हूँ?
ये 17,000 रुपये।
और वो ग्रीन वाला उधर पड़ा जो?
वो 14,500।
और ये वाला वाइट?
ये 19,000 रुपये।
ਵਾਈਟ ਵਾਲੇ ਮਹਿੰਗੇ ਨੇ।
ਤੇ ਆਹ ਵਾਲਾ?
ਇਹ
9,000 रुपये।
ਬੈਟਰ ਆਹੀ ਹੈ ਯਾਰ, ਮੈਂ ਕਹਿੰਦਾ 3 ਸੀਟਰ।
बहुत बढ़िया है।
वो कौन सी सीट, कौन सी यूज़ की है इसमें?
हैवी है, गारंटी है जी एक साल की, कोई प्रॉब्लम आ जाए।
नहीं, है भी तो ठीक है, ਇੱਕ ਸਾਲ ਤਾਂ ਵੈਸੇ ਨਹੀਂ ਕੁਝ ਹੁੰਦਾ ਸੋਫੇ ਨੂੰ।
32 डेंसी का फोम डाला हुआ इसमें।
हैं?
32 डेंसी।
नहीं, कौन सी है सीट? स्लीप वेल है, कोई और है?
Sleep
sleep well है। वो दोगे रिटर्न में?
हाँ जी, गारंटी लिख के दूंगा एक साल।
ਅੱਛਾ। ਸੋਫਾ ਪਸੰਦ ਕਰਨ ਤੋਂ ਬਾਅਦ ਅਸੀਂ ਆ ਗਏ ਦੁਬਾਰਾ ਆਫਿਸ ਵਾਲੇ ਫਲੈਟ ਦੇ ਵਿੱਚ ਤੇ ਉਸ ਥਾਂ ਤੇ ਆ ਕੇ ਅਸੀਂ ਸੋਫਾ ਡਰਾਈ ਕਲੀਨਰ ਵਾਸਤੇ, ਡਰਾਈ ਕਲੀਨ ਕਰਨ ਲਈ ਆਪਾਂ ਅਰਬਨ ਕਲੈਪ ਤੋਂ ਹੀ ਬੁਲਾਏ ਸੀ। ਮਤਲਬ ਅਰਬਨ ਕਲੈਪ ਇੱਕ ਅਰਬਨ ਕੰਪਨੀ ਹੈ ਬੇਸਿਕਲੀ, ਇੱਕ ਐਪ ਹੈ ਜੀ, ਉੱਥੋਂ ਬੁਲਾ ਲਈਦੇ ਹੁੰਦੇ ਨੇ। ਤੇ ਸੋਫੇ ਨੂੰ ਡਰਾਈ ਕਲੀਨ ਕਰਾ ਲਿਆ, ਬਾਕੀ ਤਾਂ ਸਾਰਾ ਘਰ ਸਾਫ਼ ਹੋ ਗਿਆ ਸੀ। ਤੇ ਬਾਈ ਹੁਣੇ ਹੁਣ ਕਰ ਰਹੇ ਨੇ ਚੰਗੀ ਤਰ੍ਹਾਂ, ਪਹਿਲਾਂ ਵੈਕਿਊਮ ਕੀਤਾ, ਫਿਰ ਚੰਗੀ ਤਰ੍ਹਾਂ ਡਰਾਈ ਇਹਨੂੰ ਜੋ ਵੀ ਕਰਦਾ ਹੁੰਦਾ ਕੈਮੀਕਲ ਕੁਮੀਕਲ ਲਾ ਕੇ ਵਧੀਆ ਕਰਤਾ। ਤੇ ਮੈਂ ਇਹਨਾਂ ਨੂੰ, ਮੈਂ ਕਿਹਾ ਕਿਰਨ ਨੂੰ ਭੇਜ ਕੇ ਆ ਵੀ ਤੁਸੀਂ ਚਲੋ ਘਰ ਤੇ ਮੈਂ ਡਰਾਈ ਕਲੀਨ ਕਰਵਾ ਕੇ ਹੀ ਫਿਰ ਆਉਣਾ।
ਚੱਕ ਕੇ ਲੈ ਕੇ ਜਾਂਦੀ।
ਹਾਂ, ਜਾਣੇ ਜਾਣੇ।
ਜਾਣਾ। ਦੱਸ।
ਬਾਬੂ, ਕੰਮ ਕਰਾ ਲੈਣ ਪਾਪਾ, ਹੈ ਨਾ? ਕੰਮ ਪਹਿਲਾਂ ਕੰਮ ਕਰਾਵਾਂਗਾ ਮੇਰੇ ਪੁੱਤ ਨਾਲ ਹੀ। ਤੁਸੀਂ ਇੱਥੇ ਉੱਥੇ ਜਾ ਕੇ, ਇੱਥੇ ਜਾ ਕੇ ਰੋਣ ਲੱਗ ਜਾਏਂਗੀ ਵੀ ਘਰ ਲੈ ਕੇ ਚੱਲੋ। ਇੱਥੇ ਰਹਿ ਤੂੰ, ਉੱਥੇ ਏਸੀ ਉਸੀ ਨਹੀਂ ਚੱਲ ਰਿਹਾ ਹਲੇ। ਇੱਥੇ ਮੈਂ ਬਹੁਤ ਕੰਮ ਕਰਾ ਲਾਂ। ਮੈਂ ਆਇਆ ਕਰਨ ਨੂੰ ਫਿਰ ਇਲੈਕਟ੍ਰੀਸ਼ੀਅਨ ਨੂੰ ਲਵਾ ਲਵਾਂ ਪੱਖੇ ਪੁੱਖੇ ਜੇ। ਯਾ ਯਾ ਓ, ਗੁੱਡ ਮਾਰਨਿੰਗ ਇਬਾਦਤ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਹਾਡੀ ਅੱਜ ਦੀ ਰੂਟੀਨ ਕੀ ਹੈ, ਦੱਸੋ ਬਾਬੂ? ਅੱਜ ਪਾਪਾ ਨੂੰ ਤੰਗ ਕਰਨਾ ਕਿ ਮੰਮਾ ਨੂੰ? ਦੱਸੋ, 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 ਦੱਸੋ। ਮੇਰੇ ਮਗਰ ਨਾ ਆਓ ਤੁਸੀਂ। ਆਜੋ, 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 ਆਜੋ। ਸਪੀਡ ਫੜ ਲੈਣੀ ਇੱਕੋਦਮ। ਮੈਂ ਜਾ ਰਿਹਾ, ਮੈਂ ਜਾ ਰਿਹਾ, ਮੈਂ ਜਾ ਰਿਹਾ। ਮੈਂ ਚੱਪਲ ਪਾ ਲਾਂ ਆਪਣੀ। ਬਾਏ ਕਰ ਜੋ। ਹਾਂਜੀ, ਆਜਾ, ਆਜਾ, ਆਜਾ। ਇਹਦੇ ਮੇਰੇ ਮਗਰ ਲੱਗੀ ਵੀ ਇਬਾਦਤ।
ਇਹ ਤਾਂ ਰੇੜ ਜਾਂਦੀ ਆ ਜਦੋਂ ਉਹ ਤਾਂ ਬਿਠਾ ਕੇ ਉਹਨਾਂ ਨੂੰ ਆਉਂਦੇ ਕੋਲ ਫਿਰ ਚੜ੍ਹ ਜਾਂਦੀ।
ਹਾਂਜੀ।
ਮੈਂ ਤੁਹਾਨੂੰ ਕਹਿ ਰਹੀ ਹਾਂ, ਮਤਲਬ ਕਿ ਕੰਮ ਸਾਰਾ ਹੋ ਹੋ ਗਿਆ ਉਧਰ। ਉਧਰ ਕੰਮ ਵਾਲੀ ਦੀਦੀ ਨੇ ਆਉਣਾ ਵਾ, ਉਸ ਤੋਂ ਪਹਿਲਾਂ ਜੋ ਵੀ ਆਪਾਂ ਉਧਰ ਕਰਨਾ ਵਾ, ਇੱਕ ਟੇਬਲ ਟੂਬਲ ਸਾਫ਼ ਕਰਨੀ ਆ ਤੇ ਜੇ ਸਿੰਦਰੀ ਵਗੈਰਾ ਜਿਹੜੀ ਵੀ ਲਾਉਣੀ ਆ ਲਾਉਣੀ ਆ, ਕੱਢ ਲਓ ਸਮਾਨ ਸਾਰਾ, ਫਿਰ ਚੱਲੀਏ।
ਸੀਨਰੀਆਂ ਵਾਲੀ ਗੱਲ ਤਾਂ ਤੁਸੀਂ ਵਧੀਆ ਕਰਦੇ।
ਠੀਕ ਹੈ, ਨਾਲੇ ਸਫਾਈ ਵੀ ਕਰਨੀ ਉਧਰ ਜਾ ਕੇ ਆਪਾਂ।
ਹੂੰ ਹੂੰ ਮੈਂ ਸਿੰਦਰੀਆਂ ਕੱਢ ਲਾਂ ਪਹਿਲਾਂ, ਸਹੀ ਗੱਲ ਹੈ। ਪਹਿਲਾਂ ਇੱਧਰ ਮੇਰੀ ਸਟੂਡੀਓ 'ਚ ਨਾ ਬੈਗ ਉਹਦੇ 'ਚ ਰੱਖੀ ਹੋਈਆਂ ਨੇ ਡਬਿੰਗ ਰੂਮ 'ਚ। ਮੰਮਾ ਤੁਹਾਡੇ ਇਕੱਲੇ ਕੰਮ ਕਰ ਰਹੇ ਨੇ, ਤੁਸੀਂ ਕੰਮ ਨਹੀਂ ਕਰਾ ਰਹੇ। ਹਾਂ, ਦੱਸੋ, ਦੱਸੋ, ਦੱਸ ਦੇ।
ਹੂੰ।
ਮੈਂ ਸਾਫ਼ ਕਰ
ਫਲੈਟ ਭਾਵੇਂ ਲਿੱਤਾ ਕਿਰਾਏ ਤੇ, ਬਰਾਬਰ ਦਾ ਹੀ ਹੈ। ਹੁਣ ਵਾਈਫਾਈ ਵਾਲੇ ਬਾਈ ਸਾਹਿਬ ਆਏ ਹੋਏ ਨੇ, ਵਾਈਫਾਈ ਲਵਾ ਰਿਹਾ।
ਪਹੁੰਚ ਗਏ ਘਰੇ, ਸਾਰਾ ਕੰਮ ਕੁਮ ਕਰਕੇ ਫਿਨਿਸ਼ ਕਰ ਆਏ ਆ ਸਾਰਾ, ਮਤਲਬ ਹੁਣ ਮਤਲਬ ਸਾਰਾ ਡਨ ਆ। ਬਸ ਹੁਣ ਸੁੱਕਾ ਸੁੱਕਾ ਸਮਾਨ, ਜਿਵੇਂ ਸ਼ਿੱਪੀ ਦਾ ਪ੍ਰਿੰਟਰ ਹੋ ਗਿਆ, ਇਹ ਵਾਲੀਆਂ ਚੀਜ਼ਾਂ ਜਿਹੜੀਆਂ ਨੇ, ਸਟੇਸ਼ਨਰੀ ਵਾਲਾ ਜਿਹੜਾ ਸਮਾਨ ਆ, ਉਹ ਲੈ ਕੇ ਜਾਣਾ ਸ਼ਿੱਪੀ ਨੇ। ਬਾਕੀ ਘਰ ਦਾ ਸਾਰਾ ਕੰਮ ਕਰ ਆਏ ਆ ਆਪਾਂ। ਸ਼ਾਮ ਨੂੰ ਜਾਵਾਂਗੇ ਇੱਕ ਵਾਰੀ ਫੇਰ।
ਉਹ ਸ਼ਾਮ ਨੂੰ ਤਾਂ ਜਾਣਾ, ਇੱਕ ਨਾ ਕੈਮਰੇ ਕੁਮਰੇ ਵਾਲੇ ਆ ਰਹੇ ਨੇ ਬਾਈ ਹੁਣੇ। ਮੈਂ ਕਿਹਾ ਕੈਮਰਾ ਵੀ ਲਵਾ ਲਈਏ ਆਫਿਸ ਦੇ ਵਿੱਚ, ਕਿਉਂਕਿ ਮੈਂ ਤਾਂ ਜ਼ਰੂਰੀ ਨਹੀਂ ਵੀ ਮੈਂ ਆਲਵੇਜ਼ ਇੱਥੇ ਮਿਲਾਂਗਾ ਜਾਂ ਹੋਊਂਗਾ। ਸਟਾਫ ਦਾ ਕੋਈ ਨਾ ਕੋਈ ਤਾਂ ਬੰਦਾ ਮਿਲੂਗਾ ਉੱਥੇ, ਲੇਕਿਨ ਕੌਣ ਆ ਰਿਹਾ, ਕੌਣ ਜਾ ਰਿਹਾ, ਆਪਾਂ ਨੂੰ ਇੱਕ ਰਿਕਾਰਡ ਹੋਣਾ ਚਾਹੀਦਾ ਆਪਣੇ ਵਾਸਤੇ। ਇੱਥੇ ਵੀ ਤਾਂ ਹੀ, ਕਿਉਂਕਿ ਪਹਿਲਾਂ ਇੱਥੇ ਲਵਾਏ ਹੋਏ ਸੀ ਕੈਮਰੇ, ਕੋਈ ਘਰੇ ਕੋਈ ਆਉਂਦੇ ਸੀ, ਜਾਂਦੇ ਸੀ, ਹਨਾ। ਸੋ ਤਰ੍ਹਾਂ ਤਰ੍ਹਾਂ ਦੇ ਬੰਦੇ ਆਉਂਦੇ ਨੇ ਮਿਲਣ ਵਾਸਤੇ, ਕੋਈ ਭੈਣਾਂ ਆਉਂਦੀਆਂ ਨੇ, ਸੋ ਕਈ ਵਾਰ ਪਤਾ ਨਹੀਂ ਹੁੰਦਾ ਨਾ ਹਰ ਕਿਸੇ ਦਾ। ਵੈਸੇ ਵੀ ਸਰਵੇਲੈਂਸ ਜ਼ਰੂਰੀ ਹੁੰਦੀ ਹੈ ਆਪਣੇ ਆਫਿਸ ਦੀ। ਸੋ ਉਹ ਐਵਰੀਥਿੰਗ is done ਨਾਓ ਤੇ ਨਹਾਈ ਕਰਨੀ ਹੈ। ਮੈਂ ਤਾਂ ਦੁਬਾਰਾ ਨਹਾਵਾਂ ਜੀ, ਪਸੀਨਾ ਪਸੀਨਾ ਹੋਇਆ ਪਿਆ।
ਮੇਰੇ ਤੇ ਆਪ ਬੜਾ ਪਸੀਨਾ ਆਇਆ ਯਾਰ, ਭਿੱਜੀ ਪਈ ਆ ਮੈਂ ਤਾਂ, ਸ਼ਕਲ ਵੇਖਣ ਵਾਲੀ ਮੇਰੀ ਤਾਂ।
ਬਹੁਤ। ਹੋਰ
ਸਵੇਰੇ ਅੱਦਾਂ ਹੀ ਆਪਾਂ ਨਹਾ ਨੂਹ ਕੇ ਉਪਮਾ ਪੋਹਾ, ਨਹੀਂ ਪੋਹਾ ਨਹੀਂ, ਉਪਮਾ ਬਣਾਇਆ ਸੀ, ਚਾਹ ਪੀਤੀ ਤੇ ਨਾਲ ਦੀ ਨਾਲ ਇੱਥੋਂ ਜਿਹੜਾ ਸਮਾਨ ਲੈ ਕੇ ਜਾਣਾ ਸੀ ਲੈ ਕੇ ਨਿਕਲ ਗਏ। ਤੇ ਹੁਣ ਡਸਟ ਦੇ ਨਾਲ ਮੇਰੀ ਜਿਹੜੀ ਉਹ ਗਲੇ 'ਚ ਇਰੀਟੇਸ਼ਨ ਹੁੰਦੀ ਨਾ, ਖਾਰਸ਼ ਹੁੰਦੀ, ਉਹ ਹੋ ਰਹੀ ਆ।
ਹੋ ਰਹੀ ਹੈ। ਚਲੋ ਜੀ, ਬੁਰੇ ਹਾਲ। ਤੇ ਫਾਈਨਲੀ ਖੁਸ਼ੀ ਕਹਿੰਦੇ ਉਦੋਂ ਹੁੰਦੀ ਜਦੋਂ ਸਾਰਾ ਨਿਬੜ ਜਾਂਦਾ ਹੈ। ਪੇਂਟਿੰਗਸ ਪੂੰਟਿੰਗਸ ਵੀ ਕਈ ਟੰਗ ਆਏ, ਕਈ ਰਹਿ ਗਈਆਂ, ਕਈ ਥਾਂ ਤੇ ਅਸੀਂ ਹੋਲ ਕਰਤੇ ਐਕਸਟਰਾ। ਵੀਡੀਓ ਤਾਂ ਨਹੀਂ ਬਣਾਈ ਮੈਂ ਕੀ ਕੰਮ ਕਰਦੇ ਨੇ ਵੀਡੀਓ ਬਣਾਈਏ, ਫਿਰ ਸਾਰੇ ਕਹਿਣਗੇ ਵੀ ਕੰਮ ਕਰਦੇ ਨੇ ਵੀਡੀਓ ਬਣਾਉਂਦੇ ਨੇ, ਸੇਮ ਫਲੈਟ ਫਿਰ ਕੰਮ ਦੀ ਵੀਡੀਓ।
ਹਾਂ ਯਾਰ, ਨਾਲੇ ਮਨ ਜਿਹਾ ਨਹੀਂ ਕੀਤਾ ਸੇਮ ਫਲੈਟ ਤੇ।
ਛੱਡੋ ਪਰਾਂ, ਮਨ ਜਾ ਨਹੀਂ, ਹਾਂ ਛੱਡੋ ਪਰਾਂ। ਤੇ ਮੁੜ ਕੇ ਵਾਈਬ ਕੁਝ ਅਲੱਗ ਹੋ ਗਈ ਹੈ, ਕਿਉਂਕਿ ਇਹ ਆਫਿਸ ਟਾਈਪ ਹੈ ਨਾ, ਇਹ ਰੈਜ਼ੀਡੈਂਸ਼ੀਅਲ ਨਹੀਂ ਗਾ, ਇਹ ਆਫਿਸ ਹੈ। ਤੇ ਸੋਫੇ ਸੂਫੇ ਡਰਾਈ ਕਲੀਨ, ਨਵਾਂ ਸੋਫਾ ਵੀ ਆ ਗਿਆ, ਟੇਬਲ ਸੈਟਅਪ, ਸਕਰੀਨ ਲਿਆਂਦੀ ਨਵੀਂ, ਕੰਪਿਊਟਰ ਵਗੈਰਾ ਲੈ ਲੱਲੇ ਪੱਬੇ, ਸਭ ਕੁਝ ਡਨ ਹੋ ਚੁੱਕਾ ਹੈ। ਦੋ ਤਿੰਨ ਇੰਟਰਵਿਊਜ਼ ਮੈਂ ਲੈ ਚੁੱਕਾ, ਦੋ ਤਿੰਨ ਹੋਰ ਜਿਹੜੇ ਆਏ ਹੋਏ ਨੇ ਉਹਨਾਂ ਦੀ ਇੰਟਰਵਿਊ ਲੈਣੀਆਂ ਨੇ, ਕਿਉਂਕਿ ਜਿਹੜਾ ਬੈਸਟ ਵਨ ਹੋਏਗਾ ਉਹਨਾਂ ਨੂੰ ਆਪਾਂ ਰੱਖ ਲਾਂਗੇ। ਦੇਖੋ ਸਾਰੇ ਵਧੀਆ ਹੁੰਦੇ ਨੇ, ਮਾੜਾ ਕੋਈ ਨਹੀਂ ਹੁੰਦਾ, ਪਰ ਜੋ ਮੇਰੀ ਰਿਕੁਆਇਰਮੈਂਟ ਹੈ ਮੈਨੂੰ ਉਸ ਦੇ ਅਕੋਰਡਿੰਗ ਮੈਂ ਉਹ ਦੇਖ ਰਿਹਾ ਸਟਾਫ ਦੇ ਵਿੱਚ ਕੋਈ, ਉਸ ਦੇ ਅਕੋਰਡਿੰਗ ਸਟਾਫ ਦੀ ਆਪਾਂ ਰਿਕੁਆਇਰਮੈਂਟ ਫੁੱਲਫਿਲ ਜੋ ਵੀ ਉਹ ਕਰਨਗੇ ਉਹਨਾਂ ਨੂੰ ਡਨ ਕਰ ਦੇਣਾ। ਵੈਸੇ ਸ਼ੋਰਟ ਲਿਸਟ ਤਾਂ ਮੈਂ ਕਰ ਲੈਣੇ ਇੱਕ ਦੋ ਜਣੇ। Let's see ਪਰਮਾਤਮਾ ਕਿਹਨਾਂ ਨਾਲ ਸਾਡਾ ਸਾਥ ਲਿਖਦੇ ਨੇ, ਵੀ ਕਿਹੜੇ ਸਾਡੇ ਨਾਲ ਰਲ ਕੇ ਆਪਾਂ ਕੰਮ ਕਰਾਂਗੇ। ਤੇ ਹੁਣ ਰੋਟੀ ਖਾਈਏ। ਕਿਰਨ ਕੀ ਖਾਣਾ ਹੈ? ਮੈਂ ਪਤਾ ਕੀ ਸੋਚ ਰਿਹਾ, ਬਾਹਰੋਂ ਥਾਲੀ ਮੰਗਾ ਲਈ ਅੱਜ, ਹੈਨਾ? ਅੱਜ ਨਹੀਂ ਹੈਗੀ ਹਿੰਮਤ, ਮੈਨੂੰ ਲੱਗਦਾ ਤੁਹਾਡੇ ਤੋਂ, ਤੁਹਾਨੂੰ ਵੀ ਕਾਹਨੂੰ ਕਸ਼ਟ ਦੇਣਾ, ਹੁਣ ਤਾਂ ਬਾਹਰੋਂ ਥਾਲੀ ਮੰਗਾ ਲੈਂਦੇ ਆ, ਕਿਉਂਕਿ ਮੈਂ ਡਰਿੱਲਾਂ ਡਰੁੱਲਾਂ
ਹਾਂ, ਇੱਕ ਟਾਈਮ ਖਾ ਲਾਂਗੇ ਨੂੰ ਨਹਾ ਲਾਂਗੇ ਕਿਉਂਕਿ ਹੁਣ ਹਿੰਮਤ ਵੀ ਨਹੀਂ, ਟਾਈਮ ਵੀ ਜ਼ਿਆਦਾ ਹੋ ਗਿਆ, ਹਿੰਮਤ ਜਮਾ ਹੀ ਨਹੀਂ ਹੈਗੀ।
ਹਾਂ, ਹੁਣ ਹਿੰਮਤ ਹੈ ਹੀ ਨਹੀਂ, ਹਿੰਮਤ ਸਪੇਨ ਹੈ।
ਕਿਉਂਕਿ ਇਬਾਦਤ ਨੂੰ ਹੁਣ ਮੈਂ ਨਵਾਉਣਾ ਵੀ ਹੈ, ਕਿਉਂਕਿ ਇਬਾਦਤ ਨੂੰ ਨਵਾਇਆ ਨਹੀਂ ਹੈ ਹੁਣ।
ਆਰਡਰ ਕਰਾਂ, ਥਾਲੀ ਕਰਾਂ, ਕੁਝ ਹੋਰ ਖਾਣਾ ਹੈ?
ਥਾਲੀ ਕਰ ਲਓ ਆਰਡਰ ਫਿਰ।
ਮੈਂ ਥਾਲੀ ਕਰ ਦੇਣਾ ਆਰਡਰ, ਡਨ, ਠੀਕ ਹੈ।
ਹਾਂ ਹਾਂ, ਚਲੋ।
ਚਲੋ ਜੀ ਦੋਸਤੋ, ਅੱਜ ਇੰਨਾ ਕੁ ਵਲੋਗ ਨੂੰ ਪ੍ਰਵਾਨ ਲਾਇਓ, ਸਿਰ ਮੱਥੇ ਲਾਇਓ ਤੇ ਮਿਲਦੇ ਆ ਤੁਹਾਨੂੰ ਕੱਲ। ਤੇ ਕੱਲ ਪੂਰੀ ਉਮੀਦ ਕਰਾਂਗੇ ਵੀ ਤੁਹਾਨੂੰ ਮੈਂ ਇੱਕ ਵਾਰੀ ਸਾਰਾ ਸੈਟਅਪ ਦਿਖਾ ਦੇਵਾਂ ਵੀ ਜਿਹੜਾ ਲਗਾਇਆ। ਤੇ ਦਿਓ ਇਜਾਜ਼ਤ, ਬਾਏ ਬਾਏ।